ਲੋਕਾਂ ਦੀ ਸੇਵਾ ਕਰ ਰਹੇ ਹਾਂ, ਲੋਕਾਂ ਨੂੰ ਘਰੋਂ ਲਿਆ ਕੇ ਉਹਨਾਂ ਦੀਆਂ ਵੋਟਾਂ ਪਵਾ ਰਹੇ ਹਾਂ। ਸਾਨੂੰ ਇੱਦਾਂ ਵੀ ਕਿਸੇ ਦੀ ਵੋਟ ਰਹਿ ਨਾ ਜਾਵੇ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਦਰਸ਼ਕੋ, ਪੰਜਾਬ ਦੇ ਵਿੱਚ ਅੱਜ 13 ਲੋਕ ਸਭਾ ਹਲਕਿਆਂ ਦੇ ਉੱਪਰ ਵੋਟਾਂ ਪੈ ਰਹੀਆਂ ਨੇ ਤੇ ਲੋਕਾਂ ਵੱਲੋਂ ਕਾਫੀ ਉਤਸ਼ਾਹ ਦਿਖਾ ਰਿਹਾ, ਪਰ ਉੱਥੇ ਇੱਕ ਵਿਲੱਖਣ ਜਿਹੀ, ਇੱਕ ਨਵੀਂ ਜਿਹੀ ਚੀਜ਼ ਦੇਖਣ ਨੂੰ ਮਿਲੀ। ਸਾਡੇ ਨਾਲ ਦੋ ਬੱਚੇ ਮੌਜੂਦ ਨੇ। ਇਹ ਬੱਚੇ, ਇਹਨਾਂ ਦੀ ਸੇਵਾ ਲੱਗੀ ਹੈ, ਇਹਨਾਂ ਵੱਲੋਂ ਸਵੈ ਇੱਛਾ ਦੇ ਨਾਲ ਇਹ ਕਾਰਜ ਕੀਤਾ ਜਾ ਰਿਹਾ ਕਿ ਇਹ ਜਿਹੜੇ ਦਿਵਿਆਂਗ ਹੈਗੇ ਨੇ ਵੋਟਰ, ਉਹਨਾਂ ਨੂੰ ਲੈ ਕੇ ਆਉਣ ਦਾ ਕੰਮ ਕਰਦੇ ਨੇ। ਤੇ ਜਾਣ ਲੈਂਦੇ ਇਹਨਾਂ ਤੋਂ ਇਹ ਇਹਨਾਂ ਨੂੰ ਮੋਟੀਵੇਟ ਕਿੱਥੋਂ ਹੋਏ। ਕੀ ਨਾਮ ਹੈ ਬੇਟੇ ਤੁਹਾਡਾ?
ਜਸ਼ਨਪ੍ਰੀਤ ਸਿੰਘ ਸਪਲਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
+2 ਕਾਮਰਸ।
ਫਿਰ ਅੱਜ ਵੋਟਾਂ ਹੈਗੀਆਂ, ਤੁਹਾਡੀ ਵੋਟ ਬਣੀ ਹੈ ਜੀ?
ਨਹੀਂ।
ਫਿਰ ਤੁਹਾਡੀ ਵੋਟ ਬਣੀ ਨਹੀਂ ਹੈਗੀ, ਫਿਰ ਤੁਸੀਂ ਇਹ ਸੇਵਾ ਦਾ ਕਾਰਜ ਕਰ ਰਹੇ ਹੋ, ਇਹ ਕਿੱਥੋਂ ਮੋਟੀਵੇਟ ਹੋਏ ਤੁਸੀਂ ਇਹ?
ਇਹ ਘਰਦਿਆਂ ਤੋਂ ਅਤੇ ਸਕੂਲ ਤੋਂ ਅਧਿਆਪਕਾਂ ਤੋਂ।
ਠੀਕ ਹੈ ਜੀ।
ਟੀਚਰਸ ਤੋਂ।
ਠੀਕ ਹੈ। ਤੁਹਾਡਾ ਕੀ ਨਾਮ ਹੈ ਬੇਟਾ?
ਚੇਤਨ ਜੋਸ਼ੀ ਜੀ।
ਕਿਵੇਂ ਦਾ ਲੱਗ ਰਿਹਾ ਫਿਰ ਅੱਜ ਵੋਟਾਂ ਦੇ ਵਿੱਚ ਤੁਸੀਂ ਸੇਵਾ ਲੱਗੇ ਹੋ ਕਰਨ? ਕਿੰਨੇ ਵਜੇ ਆ ਗਏ ਸੀ ਸਵੇਰੇ?
ਸਵੇਰੇ 7 ਵਜੇ ਆਏ ਸੀਗੇ ਜੀ ਅਸੀਂ। ਸਾਨੂੰ ਰਾਤ ਬੁਲਾ ਕੇ ਇਹਨਾਂ ਨੇ ਦੱਸਿਆ ਸੀ ਵੀ ਸਵੇਰੇ 7 ਵਜੇ ਆਇਓ। ਅਸੀਂ ਸੁਬਾਹ 7 ਵਜੇ ਆਏ ਆ ਜੀ, ਨਹਾ ਧੋ ਕੇ ਸਾਰਾ ਫਰੈਸ਼ ਹੋ ਕੇ ਸਾਰਾ ਕੁਛ 7 ਵਜੇ ਆ ਗਏ ਜੀ।
ਠੀਕ ਹੈ।
ਅਤੇ ਹੁਣ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਲੋਕਾਂ ਨੂੰ ਘਰੋਂ ਲਿਆ ਕੇ ਉਹਨਾਂ ਦੀਆਂ ਵੋਟਾਂ ਪਵਾ ਰਹੇ ਹਾਂ। ਸਾਨੂੰ ਇੱਦਾਂ ਵੀ ਕਿਸੇ ਦੀ ਵੋਟ ਰਹਿ ਨਾ ਜਾਵੇ।
ਅੱਛਾ, ਠੀਕ ਹੈ। ਫਿਰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਘਰਾਂ ਦੇ ਵਿੱਚ ਹਜੇ ਵੀ ਬੈਠੇ ਨੇ?
ਅਸੀਂ ਤਾਂ ਸਿਰਫ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਰੇ ਉੱਠੋ, ਆ ਕੇ ਵੋਟਾਂ ਪਵਾਓ। ਹੋਰ ਵੀ ਕੋਈ ਕਾਰਜ ਨੇ, ਸਾਰੇ ਨਿਭਾਓ। ਇੱਦਾਂ ਨਹੀਂ ਹੈਗਾ ਵੀ ਏਕਾ ਛੱਡੋ। ਪਹਿਲਾਂ ਬਹੁਤ ਪੰਜਾਬ 'ਚ ਏਕਾ ਹੁੰਦੇ, ਪਰ ਹੁਣ ਏਕਾ ਹੈ ਨਹੀਂ ਗਾ ਜੀ ਪੰਜਾਬ 'ਚ।
ਠੀਕ ਹੈ। ਤੇ ਫਿਰ ਕਿਵੇਂ ਮਤਲਬ ਇਹ ਕਿੱਥੋਂ ਇਹ ਮੋਟੀਵੇਟ ਕਿੱਥੋਂ ਹੋਏ, ਤੁਹਾਨੂੰ ਪ੍ਰੇਰਣਾ ਕਿੱਥੋਂ ਮਿਲੀ?
ਸਾਨੂੰ ਤਾਂ ਜੀ ਸਾਡੇ ਮਾਂ ਪਿਓ ਸਿਖਾਉਂਦੇ ਆ ਜਾਂ ਸਾਡੇ ਸਕੂਲ ਵਾਲੇ ਸਿਖਾਉਂਦੇ ਆ। ਦੇਖੋ, ਅਸੀਂ ਦੋ ਦੋ ਚੀਜ਼ਾਂ 'ਤੇ ਹੁੰਦੇ ਹਾਂ, ਜਾਂ ਘਰੇ ਹੁੰਦੇ ਹਾਂ ਜਾਂ ਫਿਰ ਸਕੂਲ 'ਚ ਹੁੰਦੇ ਹਾਂ।
ਜੀ।
ਸਾਨੂੰ ਇਹ ਦੋਨੇ ਜਗ੍ਹਾ ਸਿਖਾਉਂਦੀਆਂ ਨੇ ਵੀ ਤੁਸੀਂ ਸਾਰਿਆਂ ਨੂੰ ਮੋਟੀਵੇਟ ਕਰੋ, ਸਾਰਿਆਂ ਨੂੰ ਘਰੋਂ ਬਾਹਰ ਕੱਢੋ, ਇਹਨਾਂ ਨੂੰ ਕਹੋ ਵੀ ਤੁਸੀਂ ਲੋਕਾਂ ਦੀ ਸੇਵਾ ਦੇ ਵਿੱਚ ਜੁੜੋ ਅਤੇ ਸੇਵਾ ਕਰਦੇ ਕਰਦੇ ਲੋਕਾਂ ਨੂੰ, ਨਾਲੇ ਲੋਕਾਂ ਨੂੰ ਖੁਸ਼ੀ ਹੋਵੇ, ਨਾਲੇ ਤੁਹਾਡੇ ਮਨ ਨੂੰ ਖੁਸ਼ੀ ਹੋਵੇ।
ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
ਮੈਂ 11th 'ਚ ਪੜ੍ਹਦਾ, ਵੋਕੇਸ਼ਨਲ 'ਚ।
ਠੀਕ ਹੈ। ਸਕੂਲ ਦਾ ਨਾਮ ਕੀ ਤੁਹਾਡੇ ਦਾ?
ਸ਼ਹੀਦ ਸਿਪਾਹੀ ਸੁਰਿੰਦਰ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਲੌਦ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ। ਕਿਤੇ ਨਾ ਕਿਤੇ ਬਹੁਤ ਹੀ ਇੱਕ ਸੋਹਣੀ ਗੱਲਬਾਤ ਹੈ ਤੇ ਆਮ ਲੋਕਾਂ ਦੇ ਵਿੱਚ ਵੀ ਜੇਕਰ ਇਹ ਬਹੁਤ ਸੋਹਣਾ ਸੁਨੇਹਾ, ਇਹ ਸਟੋਰੀ ਇਹ ਬੱਚੇ ਛੱਡ ਰਹੇ ਨੇ ਕਿ ਕਿਤੇ ਨਾ ਕਿਤੇ ਆਮ ਲੋਕ ਨੇ ਜਿਹੜੇ ਉਹ ਵੀ ਪ੍ਰੇਰਣਾ ਲੈ ਸਕਣ ਇਹਨਾਂ ਤੋਂ, ਕਿਉਂਕਿ ਬੱਚੇ ਸਵੇਰੇ ਦੱਸ ਰਹੇ ਸੀ ਕਿ 7 ਵਜੇ ਇੱਥੇ ਪਹੁੰਚ ਗਏ ਸੀ Polling ਬੂਥ ਦੇ ਉੱਪਰ ਤੇ ਇਹਨਾਂ ਦੇ ਵੱਲੋਂ ਘਰਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਦਿਵਿਆਂਗ ਵੋਟਰ, ਉਹਨਾਂ ਨੂੰ ਲਿਆਇਆ ਜਾ ਰਿਹਾ ਤੇ ਉਹਨਾਂ ਤੋਂ ਵੋਟਾਂ ਪਵਾਈਆਂ ਜਾ ਰਹੀਆਂ ਨੇ। ਤੇ ਮੇਰੇ ਪਿੱਛੇ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋਵੋਗੇ ਤੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਜਿੱਥੇ ਗੱਲ ਕਰੀਏ ਕਿ ਅੱਜ 8 ਰਾਜਾਂ ਦੇ ਵਿੱਚ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ 57 ਤੋਂ ਵਧੇਰੇ ਜਿਹੜੇ ਹੈਗੇ ਨੇ, 57 ਦੇ ਕਰੀਬ ਨੇ ਜਿਹੜੇ ਉਹ ਲੋਕ ਸਭਾ ਹਲਕੇ ਅੱਜ ਕਵਰ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ 904 ਉਮੀਦਵਾਰਾਂ ਦੇ ਕਰੀਬ ਜਿਨ੍ਹਾਂ ਦੀ ਕਿਸਮਤ ਅੱਜ ਡੱਬਿਆਂ ਦੇ ਵਿੱਚ ਬੰਦ ਹੋਣੀ ਹੈ। ਤੇ ਦੇਖਣਾ ਇਹ ਹੋਵੇਗਾ ਕਿ ਲੋਕ ਕਿਹੜੀ ਜਿਹੜੇ ਹੈਗੇ ਆ ਕਿਹੜੀ ਚੀਜ਼ ਨੂੰ ਪਹਿਲ ਦੇ ਕੇ ਅੱਗੇ ਲੈ ਕੇ ਆਉਂਦੇ ਨੇ। ਕੈਮਰਾਮੈਨ ਰਾਜਵੀਰ ਪੰਧੇਰਖੇੜੀ ਦੇ ਨਾਲ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ ਦੇ ਲਈ ਮਲੌਦ ਤੋਂ ਖਾਸ ਰਿਪੋਰਟ।